ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ੍ਰੀ ਚਰਨ ਕਮਲਾਂ ਸਾਹਿਬ, ਧੰਨ ਧੰਨ ਕਲਗੀਧਰ ਦਸ਼ਮੇਸ਼ ਪਿਤਾ ਜਦੋਂ ਚਮਕੌਰ ਦੀ ਗੜ੍ਹੀ ਚੋਂ ਤਾੜੀ ਵਜਾ ਕੇ ਮਾਛੀਵਾੜੇ ਦੇ ਜੰਗਲਾਂ ਵਿੱਚ ਆਏ, ਉਹਨਾਂ ਦੇ ਇਸ ਸਫ਼ਰ ਨੂੰ, ਸ਼ਹਾਦਤ ਦੇ ਸਫ਼ਰ ਨੂੰ ਮੁੱਖ ਰੱਖਦਿਆਂ ਹੋਏ ਲੱਖਾਂ ਸੰਗਤਾਂ ਨਤਮਸਤਕ ਹੋ ਰਹੀਆਂ ਹਨ। ਇੱਥੋਂ ਨਾਲ ਹੀ ਦਸਤਾਰ ਕੈਂਪ ਨੇ, ਗੁਰੂ ਕੇ ਲੰਗਰ ਚੱਲ ਰਹੇ ਨੇ। ਸਾਨੂੰ ਇੱਕ ਹਲੂਣਾ ਮਿਲ ਰਿਹਾ, ਸਾਨੂੰ ਮਹਾਰਾਜ ਜਗਾ ਰਹੇ ਨੇ ਕਿ ਉੱਠੋ, ਅੱਜ ਵੀ ਅਸੀਂ ਓਨੇ ਹੀ ਬਲ, ਓਨੇ ਹੀ ਸਾਡੇ ਤੇ ਤੇਜ ਪ੍ਰਤਾਪ, ਗੁਰੂ ਸਾਡੇ ਨਾਲ ਹੈ। ਸਿੱਖ ਪੰਥ ਚੜ੍ਹਦੀ ਕਲਾ 'ਚ ਹੈ ਔਰ ਰਹੇਗਾ। ਸਾਨੂੰ ਇੱਥੋਂ ਇੱਕ ਸੇਧ ਮਿਲਦੀ ਹੈ ਕਿ ਅਸੀਂ ਆਪਣੇ ਮਨ ਨੂੰ ਕਦੇ ਵੀ ਢਹਿੰਦੀ ਕਲਾ ਵਿੱਚ ਨਹੀਂ ਲੈ ਕੇ ਜਾਣਾ, ਕਿਉਂਕਿ ਸਿੱਖੀ ਇੱਕ ਚੜ੍ਹਦੀ ਕਲਾ ਦਾ ਨਾਮ ਹੈ। ਅੱਜ ਸਾਰੇ ਸਿੱਖ ਪੰਥ ਨੂੰ ਉਪਦੇਸ਼ ਸਤਿਗੁਰੂ ਜੀ ਅੰਗ ਸੰਗ ਹੋ ਕੇ ਦੇ ਰਹੇ ਹਨ ਕਿ ਪੰਥ ਖਾਲਸਾ ਚੜ੍ਹਦੀ ਕਲਾ ਵਿੱਚ ਹੈ ਔਰ ਚੜ੍ਹਦੀ ਕਲਾ ਵਿੱਚ ਰਹੇਗਾ। ਦਸਤਾਰ ਜੋ ਸਾਡੀ ਸ਼ਾਨ ਹੈ, ਆਣ ਹੈ, ਸਾਡੀ ਅਣਖ ਹੈ, ਸਾਡੀ ਪਾਤਸ਼ਾਹੀ ਦੀ ਹੋਂਦ ਹੈ। ਅੱਜ ਸਿੰਘ ਦਸਤਾਰ ਸੈਂਟਰ ਵੱਲੋਂ ਲਗਾਤਾਰ 10-15 ਸਾਲਾਂ ਤੋਂ ਇਹ ਫ੍ਰੀ ਸੇਵਾ ਕੈਂਪ ਵਿੱਚ ਲੱਗੀ ਹੋਈ ਆ। ਬੱਚਿਆਂ ਨੂੰ ਦਸਤਾਰ ਸੇਵਾ ਔਰ ਸਿਖਲਾਈ ਦਿੱਤੀ ਜਾ ਰਹੀ ਆ। ਸਤਿਗੁਰੂ ਜੀ ਕਿਰਪਾ ਕਰਨ, ਇਹਨਾਂ ਸਾਰੀ ਟੀਮ ਦੇ ਉੱਤੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਇਹ ਸੇਵਾ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡਾ ਨਾਮ ਜੀ ਅਰਮਾਨਵੀਰ ਸਿੰਘ।
ਅੱਛਾ, ਇਹ ਪੇਂਟਿੰਗ ਫਿਰ ਤੂੰ ਆਪ ਬਣਾਈਆਂ ਸਾਰੀਆਂ?
ਹਾਂਜੀ, ਹਾਂਜੀ। ਸਾਡਾ ਹੀ ਖੀਰਨੀ ਹੈ।
ਠੀਕ ਹੈ।
ਹਾਂ।
ਹੁਣ ਦਸਤਾਰ ਸਜਾਣਾ ਆ?
ਹਾਂ।
ਅੱਛਾ, ਹੁਣ ਦਸਤਾਰ ਸਜਾ ਕੇ ਫਿਰ ਹੁਣ ਵਾਲ ਕੇਸ ਨਹੀਂ ਕਟਾਏਗਾ?
ਨਾ ਜੀ।
ਤੂੰ ਤਾਂ ਸਿੱਖੀ ਸਰੂਪ ਸਜਣਾ?
ਹਾਂ।
ਕਿਹੜੀ ਕਲਾਸ ਪੜ੍ਹਦਾ?
6th class.
ਇਹ ਕਿੱਥੋਂ ਪਿਆ ਤੈਨੂੰ ਪੇਂਟਿੰਗ ਦਾ ਸ਼ੌਂਕ?
ਜੀ, ਆਪੇ ਹੀ, ਆਪੇ ਬਣਾਉਂਦਾ ਜੀ।
ਇਹੀ ਪੇਂਟਿੰਗ ਬਣਾਉਂਦਾ ਸਾਰੀਆਂ?
ਜੀ ਹਾਂ।
ਇਹ ਕਿੱਥੋਂ ਸ਼ੌਂਕ ਪਿਆ ਪੇਂਟਿੰਗ ਦਾ?
ਜੀ, ਬਸ ਜੀ, ਪਹਿਲਾਂ ਤੋਂ ਹੀ ਸੀਗਾ ਜੀ।
ਅੱਛਾ, ਇਹ ਸਿੱਖ ਬਣਨ ਦਾ ਕਿੱਥੋਂ ਸ਼ੌਂਕ ਪਿਆ ਤੁਹਾਨੂੰ, ਕਿੱਦਾਂ ਮਨ ਚ ਜਾਗਿਆ ਸਿੱਖ ਬਣਨ ਦਾ?
ਜੀ, ਹੁਣ ਜੀ ਜਦੋਂ ਅਸੀਂ ਡਰਾਇੰਗਾਂ ਬਣਾਉਣ ਲੱਗ ਗਏ, ਸਾਨੂੰ ਸਿੱਖ ਬਣਨ ਦਾ ਹੀ ਸ਼ੌਂਕ ਪੈ ਗਿਆ ਜੀ।
ਸਿੱਖ ਬਣਨ ਦਾ ਸ਼ੌਂਕ।
ਜੀ ਹਾਂ।
ਮਨਜੋਤ ਸਿੰਘ।
ਪੱਗ ਕਿਉਂ ਸਜਾਈ ਆ? ਕੀ ਉਹ ਦਿਲ ਕਰਦਾ ਸੀ ਪੱਗ ਸਜਾਉਣ ਨੂੰ, ਕਿਉਂ ਸਜਾਈ ਆ?
ਯੈਸ।
ਪੱਗ ਸਜਾਇਆ ਕਰੇਗਾ, ਦਸਤਾਰ ਸਜਾਇਆ ਕਰੇਗਾ, ਗੁਰੂ ਦਾ ਸਿੰਘ ਬਣੇਗਾ?
ਯੈਸ।
ਚਾਰ ਸਾਹਿਬਜ਼ਾਦਿਆਂ ਦੇ ਨਾਮ ਪਤਾ?
ਬਾਬਾ ਅਜੀਤ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ।
ਬੋਲੋ ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਦੀ ਸਾਜੀ ਨਿਵਾਜੀ, ਗੁਰੂ ਰੂਪ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀਓ, ਆਓ ਰਸਨਾ ਨੂੰ ਕਰੀਏ ਪਵਿੱਤਰ, ਕੋਈ ਵੀ ਰਸਨਾ ਰਾਂਝੀ ਨਾ ਰਹਿ ਜਾਏ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੱਗੀ ਸੂਬੇ ਦੀ ਕਚਹਿਰੀ, ਚਾਰੇ ਪਾਸੇ ਖੜ੍ਹੇ ਵੈਰੀ। ਲੱਗੀ ਸੂਬੇ ਦੀ ਕਚਹਿਰੀ, ਚਾਰੇ ਪਾਸੇ ਖੜ੍ਹੇ ਵੈਰੀ, ਪਰ ਛੋਟੇ ਛੋਟੇ ਬੱਚਿਆਂ ਨੇ ਹਿੰਮਤ ਨਾ ਹਾਰੀ। ਬੋਲੇ ਸੋ ਨਿਹਾਲ ਬੋਲ ਕੇ, ਬੋਲੇ ਸੋ ਨਿਹਾਲ ਬੋਲ ਕੇ, ਨੀਹਾਂ ਵਿੱਚ ਖੜ੍ਹ ਜਾਣਗੇ। ਗੋਬਿੰਦ ਦੇ ਲਾਲ ਸੂਬਿਆ, ਸਮਝੀਂ ਨਾ ਡਰ ਜਾਣਗੇ। ਗੋਬਿੰਦ ਦੇ ਲਾਲ ਸੂਬਿਆ। ਦਾਦਾ ਗੁਰੂ ਤੇਗ ਬਹਾਦਰ, ਕਹਿੰਦਿਆਂ ਨੂੰ ਹਿੰਦ ਦੀ ਚਾਦਰ, ਦਿੱਲੀ ਜਾ ਸੀਸ ਵਾਰਿਆ, ਪੰਡਤਾਂ ਦਾ ਦੇ ਕੇ ਨਿਆਦਰ। ਸਤਿਗੁਰੂ ਜੋ ਪਾਏ ਪੂਰਮੇ, ਸਤਿਗੁਰੂ ਜੋ ਪਾਏ ਪੂਰਮੇ, ਉਹੀਓ ਅੱਜ ਖੜ੍ਹ ਜਾਣਗੇ। ਗੋਬਿੰਦ ਦੇ ਲਾਲ ਸੂਬਿਆ, ਸਮਝੀਂ ਨਾ ਡਰ ਜਾਣਗੇ। ਗੋਬਿੰਦ ਦੇ ਲਾਲ ਸੂਬਿਆ। ਧੰਨ ਸਤਿਗੁਰ ਕਲਗੀਆਂ ਵਾਲਾ, ਖਾਲਸਾ ਪੰਥ ਸਜਾਇਆ, ਚਿੜੀਆਂ ਤੋਂ ਬਾਜ ਲੜਾਏ, ਗਿੱਦੜਾਂ ਨੂੰ ਸ਼ੇਰ ਬਣਾਇਆ। ਪੁੱਤ ਉਸੇ ਪਿਓ ਦੀ ਸੋਚ ਨਾਲ, ਪੁੱਤ ਉਸੇ ਪਿਓ ਦੀ ਸੋਚ ਨਾਲ, ਪਿੱਛੇ ਤਪ ਧਰ ਜਾਣਗੇ। ਗੋਬਿੰਦ ਦੇ ਲਾਲ ਸੂਬਿਆ, ਸਮਝੀਂ ਨਾ ਡਰ ਜਾਣਗੇ। ਗੋਬਿੰਦ ਦੇ ਲਾਲ ਸੂਬਿਆ। ਧੰਨ ਮਾਤਾ ਗੁਜਰੀ ਪੋਤੇ, ਆਪਣੇ ਜਿਹਨੇ ਹੱਥੀਂ ਤੋਰੇ, ਮੌਤ ਨੂੰ ਕਰਨ ਸਲਾਮਾਂ, ਇੱਕ ਦੂਜੇ ਤੋਂ ਹੋ ਕੇ ਮੂਹਰੇ। ਚੱਕੀਂ ਨਾਮਾਂ ਦਾਦੀ ਦਾ, ਚੱਕੀਂ ਨਾਮਾਂ ਦਾਦੀ ਦਾ, ਰੋਸ਼ਨ ਜੱਗ ਕਰ ਜਾਣਗੇ।